ਅੰਗਰੇਂਡ ਲਾਈਵ ਸ਼ੋਅ ਦੌਰਾਨ ਕਰਨ ਔਜਲਾ ਨਾਲ ਵੱਡਾ ਹਾਦਸਾ ਵਾਪਰਿਆ ਔਜਲਾ ਲਾਈਵ ਪਰਫਾਰਮੈਂਸ ਕਰ ਰਹੇ ਹੁੰਦੇ ਨੇ ਤੇ ਸਟੇਜ ਦੇ ਉੱਤੇ ਉਹਨਾਂ ਦੇ ਕੋਈ ਆਪਣਾ ਬੂਟ ਲਾ ਕੇ ਮਾਰਦਾ ਇਸ ਵੀਡੀਓ ਚ ਤੁਸੀਂ ਦੇਖ ਸਕਦੇ ਹੋ ਜਿਸ ਬਾਈ ਜੁੱਤੀ ਸੁੱਟਣ ਵਾਲੇ ਨੂੰ ਕਰਨ ਔਜਲਾ ਕਹਿੰਦੇ ਨੇ ਕਿ ਤੂੰ ਮੇਰੇ ਤੇ ਬੂਟ ਸੁੱਟਿਆ ਤੈਨੂੰ ਮੈਂ ਚੈਲੰਜ ਦਿੰਦਾ ਕਿ ਆ ਜਾ ਸਟੇਜ ਤੇ ਆ ਜਾ ਤੇ ਕੱਲਾ ਕੱਲਾ ਵੇਖਦੇ ਆ ਔਜਲਾ ਕਹਿੰਦੇ ਨੇ ਕਿ ਮੈਂ ਕਿਸੇ ਨੂੰ ਮਾਰਨਾ ਨਹੀਂ ਕਹਿਣਾ ਚਾਹੁੰਦਾ ਪਰ ਤੁਹਾਨੂੰ ਥੋੜੀ ਰਿਸਪੈਕਟ ਕਰਨੀ ਚਾਹੀਦੀ ਹੈ ਇਨਾ ਮਾਰਾ ਤਾਂ ਨਹੀਂ ਕਰ ਰਿਹਾ ਜੁੱਤੀਆਂ ਨਾਲ ਮਾਰੀ ਜਾਂਦੇ ਜਿਸ ਵਾਰ ਦੋਸਤੋ ਸਿਕਿਉਰਟੀ ਉਸ ਬੰਦੇ ਨੂੰ ਕਿੜੀਸ ਕੇ ਸੋਚੋਂ ਬਾਹਰ ਸੁੱਟ ਦਈਏ ਤੇ ਓਜਲਾ ਫਿਰ ਪੰਜਾਬੀ ਚ ਕਹਿੰਦੇ ਨੇ ਕਿ ਯਾਰ ਇੰਨਾ ਮਾੜਾ ਤਾਂ ਨਹੀਂ ਕਰ ਰਿਆ ਜੋ ਜੁੱਤੀਆਂ ਲਾਲਾ ਮਾਰੀ ਜਾਂਦੇ ਨੇ ਸੋ ਇੱਕ ਬੰਦੇ ਵੱਲੋਂ ਜੋ ਇਹ ਕੰਮ ਕੀਤਾ ਜਾਂਦਾ ਇਹਨੂੰ ਲੈ ਕੇ ਇੱਕ ਵਾਰ ਸ਼ੋਅ ਚ ਮਾਹੌਲ ਠੰਡਾ ਪੈ ਜਾਂਦਾ ਲੰਡਨ ਚ ਸ਼ੋਅ ਸੀ ਕਰਨ ਓਜਲਾ ਦਾ ਜਿੱਥੇ ਕੰਮ ਉਹਨਾਂ ਨੂੰ ਹੁੰਦਾ ਦੋਸਤੋ ਮਾੜੀ ਗੱਲ ਹੈ ਬੰਦਾ ਇੰਨੇ ਪੈਸੇ ਖਰਚ ਕੇ ਮੂਹਰਲੀ ਟਿਕਟ ਲੈ ਕੇ ਆਇਆ ਸਿਰਫ ਸਟੇਜ ਤੇ ਜੁੱਤੀ ਮਾਰਨ ਲਈ ਕਿਉਂਕਿ ਇਹਨੇ ਪੈਸੇ ਵੀ ਦਿੱਤੇ ਤਾਂ ਇੰਜੋਏ ਕਰਦਾ ਸ਼ੋਅ ਮਾੜੀ ਗੱਲ ਹੈ ਦੋਸਤੋ ਰਿਸਪੈਕਟ ਤਾਂ ਸਭ ਫੈਨੀ ਉਹਨੇ ਜੁੱਤੀ ਮਾਰੀ ਹੈ ਇਸ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ